ਇੱਕ ਵੀਡੀਓ ਜਿਹੜਾ ਕਿ ਬਹੁਤ ਹੀ ਵਾਇਰਲ ਤੇ ਨਿਊਜ਼ ਵੀ ਵਾਇਰਲ ਕੀਤੀ ਗਈ ਹੋਈ ਹੈ ਕਿ ਪੰਜਾਬ ਤੋਂ ਜਾਂਦੀਆਂ ਹਨ ਛੇ ਹਜ਼ਾਰ ਟੈਕਸੀਆਂ ਰੋਜ਼ਾਨਾ, ਸਾਢੇ ਚਾਰ ਕਰੋੜ ਤਕਰੀਬਨ ਖਰਚਾ ਦੱਸਿਆ ਗਿਆ, ਫਿਰ ਢਾਬਿਆਂ ਦਾ ਖਰਚਾ ਵੱਖਰਾ, ਹੋਰ ਖਰਚਾ ਵੱਖਰਾ, ਤੇ ਇਹਦੇ ਨਾਲ ਪੰਜਾਬ 'ਚ ਨਵਾਂ ਹਵਾਈ ਅੱਡਾ ਬਣ ਸਕਦਾ ਹੈ। ਪੰਜਾਬੀਆਂ ਨੂੰ ਫਿਰ ਦੱਸ ਦਈਏ, ਬਹੁਤ ਲੋਕ ਮੈਨੂੰ ਇਹ ਵੀਡੀਓ ਭੇਜ ਰਹੇ ਨੇ ਫਲਾਈ AmritsarInitiative ਨੂੰ, ਅੰਮ੍ਰਿਤਸਰ ਵਿਕਾਸ ਮੰਚ ਨੂੰ, ਪਰ ਅਸੀਂ ਫਿਰ ਦੱਸ ਦਈਏ ਕਿ FlyAmritsar Initiative ਇੱਕ ਮੁਹਿੰਮ ਹੈ, ਇੱਕ ਉਪਰਾਲਾ ਹੈ ਕਿ ਅੰਮ੍ਰਿਤਸਰ ਹਵਾਈ ਅੱਡਾ ਹੋਰ ਉਡਾਨਾਂ ਸ਼ੁਰੂ ਹੋਣ। ਆਲਰੇਡੀ ਇੱਥੋਂ ਇੰਨੀ ਵੱਡੀ ਗਿਣਤੀ ਵਿੱਚ ਉਡਾਨਾਂ ਚੱਲ ਰਹੀਆਂ ਹਨ, ਅੰਤਰਰਾਸ਼ਟਰੀ ਵੀ, ਦੁਬਈ, ਸ਼ਾਰਜਾ, ਦੋਹਾ, ਬਰਮਿੰਘਮ, ਲੰਡਨ, ਮਿਲਾਨ, ਰੋਮ, ਮਿਲਾਨ ਬਰਗਾਮੋ ਕਨੈਕਟ ਕਰ ਰਹੀ ਹੈ ਟੋਰਾਂਟੋ ਨੂੰ, ਨਾਲ ਹੀ ਕੁਆਲਾਲੰਪੁਰ, ਸਿੰਗਾਪੁਰ, ਅਠਾਈ ਫਲਾਈਟਾਂ ਕੁਆਲਾਲੰਪੁਰ, ਦਸ ਫਲਾਈਟਸ ਜਿਹੜੀਆਂ ਨੇ ਸਿੰਗਾਪੁਰ ਹਫਤੇ 'ਚ ਆ ਜਾ ਰਹੀਆਂ ਨੇ ਆਸਟ੍ਰੇਲੀਆ ਨੂੰ। ਬਾਰਾਂ, ਗਿਆਰਾਂ ਤੋਂ ਬਾਰਾਂ ਡੈਸਟੀਨੇਸ਼ਨ ਭਾਰਤ ਦੇ ਵੱਖ-ਵੱਖ ਥਾਵਾਂ ਤੇ। ਨਵੇਂ ਹਵਾਈ ਅੱਡੇ ਲਈ ਇਹ ਜਿਹੜੀ ਗੱਲ ਫਿਰ ਕੀ ਹੈ ਕਿ ਨਵਾਂ ਹਵਾਈ ਅੱਡਾ ਬਣਾ ਸਕਦੇ ਹਾਂ। ਹਵਾਈ ਅੱਡਾ ਬਣ ਕੇ ਉਸ ਨੂੰ ਆਪਾਂ ਬਿਲਡਿੰਗ ਨਹੀਂ ਹੈ ਜਦੋਂ ਤੱਕ ਫਲਾਈਟਸ ਨਹੀਂ ਸ਼ੁਰੂ ਹੋਣਗੀਆਂ। ਅੰਮ੍ਰਿਤਸਰ ਆਲਰੇਡੀ ਵੱਡਾ ਹੈ, ਇਸ ਨੂੰ ਐਕਸਪੈਂਸ਼ਨ ਕਰਵਾਉਣ ਲਈ ਮੰਗ ਜ਼ੋਰ ਫੜ ਰਹੀ ਹੈ। ਐਕਸਪੈਂਸ਼ਨ ਜੋ ਹੈ ਫਿਰ ਤੋਂ ਕਾਫੀ ਲੀਡਰਸ ਵੱਲੋਂ, ਕਾਫੀਆਂ ਵੱਲੋਂ ਇਹਨੂੰ ਹਾਈਲਾਈਟ ਕੀਤਾ ਗਿਆ ਹੈ। ਪੰਜਾਬ ਵਿੱਚ ਹੋਰ ਹਵਾਈ ਅੱਡਿਆਂ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਛੇ ਹਜ਼ਾਰ ਟੈਕਸੀਆਂ ਕਹਿ ਰਹੇ ਹੋ ਉੱਧਰ ਜਾਓ, ਆਓ ਅਸੀਂ ਜਿਹੜੀਆਂ ਕੁਆਲਾਲੰਪੁਰ ਤੇ ਸਿੰਗਾਪੁਰ ਅਠੱਤੀ ਫਲਾਈਟਾਂ ਨੇ ਉਹ ਸਾਰੀਆਂ ਆਸਟ੍ਰੇਲੀਆ, ਨਿਊਜ਼ੀਲੈਂਡ, ਥਾਈਲੈਂਡ, ਵੀਅਤਨਾਮ, ਕਈ ਟੂਰਿਸਟ ਡੈਸਟੀਨੇਸ਼ਨ ਉਹਨਾਂ ਨੂੰ ਕਨੈਕਟ ਕਰਦੀਆਂ ਹਨ, ਉਹਨਾਂ ਨੂੰ ਜੋੜਦੀਆਂ ਹਨ। ਪਰ ਕੋਈ ਸਾਡਾ ਪੰਜਾਬੀ ਕਹਿੰਦਾ ਹੈ ਕਿ ਸਕੂਟ ਲੋ ਕਾਸਟ ਹੈ, ਏਅਰ ਏਸ਼ੀਆ ਲੋ ਕਾਸਟ ਹੈ। ਹੁਣ ਮਲੇਸ਼ੀਆ ਏਅਰਲਾਈਨਸ ਸ਼ੁਰੂ ਹੋਈ ਹੈ, ਉਹ ਫੁੱਲ ਸਰਵਿਸ ਕੈਰੀਅਰ ਹੈ। ਆਓ ਉਹਨਾਂ ਦੀਆਂ ਹਫਤੇ 'ਚ ਚੌਦਾਂ ਉਡਾਨਾਂ ਨੇ, ਰੋਜ਼ਾਨਾ ਇੱਕ ਉਡਾਨ ਆਉਂਦੀ ਹੈ ਤੇ ਜਾਂਦੀ ਹੈ, ਉਹਨਾਂ ਨੂੰ ਭਰੀਏ। ਏਅਰ ਏਸ਼ੀਆ ਐਕਸ ਲੋ ਕਾਸਟ ਹੈ। ਜਿਹੜੇ ਪੰਜਾਬੀ ਕਹਿੰਦੇ ਨੇ ਟਿਕਟਾਂ ਮਹਿੰਗੀਆਂ ਨੇ, ਤੁਸੀਂ ਆਪਣੇ ਹਿਸਾਬ ਨਾਲ ਉਹਨੂੰ ਕਨਫਿਗਰ ਕਰ ਸਕਦੇ ਹੋ, ਖਾਣਾ, ਹੋਰ ਚੀਜ਼ਾਂ, ਕਿੰਨਾ ਬੈਗ ਖੜਨਾ ਉਹਨੂੰ ਐਡ ਕਰ ਸਕਦੇ ਹੋ। ਤੁਹਾਨੂੰ ਇਸੇ ਹਿਸਾਬ ਨਾਲ ਸਕੂਟ ਏਅਰਲਾਈਨ ਵੀ ਇਸ ਤਰ੍ਹਾਂ ਤੁਸੀਂ ਜਿੱਦਾਂ ਵੀ ਕਨਫਿਗਰ ਕਰਨਾ, ਉਹਨਾਂ ਦੀ ਵਾਈਡ ਸੀਟ ਵੀ ਹੈ, ਤੁਸੀਂ ਉੱਥੇ ਜਾ ਸਕਦੇ ਹੋ ਉੱਤੇ। ਫਿਰ ਇਹਨਾਂ ਫਲਾਈਟਸ ਨੂੰ ਭਰੋ। ਏਅਰ ਏਸ਼ੀਆ ਐਕਸ ਇਸ ਵੇਲੇ ਹੰਡਰਡ ਪਰਸੈਂਟ ਨਹੀਂ ਜਾ ਰਹੀ, ਉਹਨੂੰ ਕਰੋ ਤਾਂ ਜੋ ਅਸੀਂ ਹੋਰ ਫਲਾਈਟਸ ਲਈ ਏਅਰਲਾਈਨਸ ਤੱਕ ਪਹੁੰਚ ਕਰ ਸਕੀਏ। ਇਹ ਜਿਹੜੇ ਮੁਲਕ ਹਨ ਮਲੇਸ਼ੀਆ, ਸਿੰਗਾਪੁਰ, ਇਹਨਾਂ ਦੀ ਏਅਰਲਾਈਨਾਂ ਅੰਮ੍ਰਿਤਸਰ ਲਈ ਉਡਾਨਾਂ ਸ਼ੁਰੂ ਕਰ ਸਕਦੀਆਂ ਨੇ, ਮਿਡਲ ਈਸਟਰਨ ਦੀਆਂ ਨਹੀਂ ਕਰ ਸਕਦੀਆਂ ਐਕਸੈਪਟ ਕਤਰ ਜਿਹੜੀ ਆਪਰੇਟ ਹੋ ਰਹੀ ਹੈ।
ਅੰਮ੍ਰਿਤਸਰ ਤੋਂ ਏਅਰ ਇੰਡੀਆ ਦੀ ਫਲਾਈਟ ਲੰਡਨ 'ਚ ਹਫ਼ਤੇ 'ਚ ਤਿੰਨ ਦਿਨ ਹੈ। ਫੇਅਰ ਜ਼ਿਆਦਾ ਹਨ, ਕੋਈ ਗੱਲ ਨਹੀਂ, ਦਿਓ, ਆਓ ਦਈਏ। ਜਦੋਂ ਅਸੀਂ ਅਮਰੀਕਾ ਤੋਂ ਫਲਾਈਟ ਲੈਂਦੇ ਹਾਂ, ਸਾਰੇ ਲੋਕ ਵੱਡੇ ਏਅਰਪੋਰਟਸ ਤੋਂ ਫਲਾਈ ਨਹੀਂ ਕਰਦੇ। ਮੈਂ ਖੁਦ ਓਹਾਇਓ ਦੇ ਡੇਟਨ ਰਹਿੰਦਾ ਹਾਂ, ਮੈਨੂੰ ਸ਼ਿਕਾਗੋ ਪੰਜ ਘੰਟੇ ਦੂਰ ਹੈ, ਪਰ ਮੈਂ ਉੱਥੇ ਕਦੀ ਵੀ ਗੱਡੀ ਡਰਾਈਵ ਕਰਕੇ ਇੱਕੋ ਵਾਰੀ ਗਿਆ ਹਾਂ। ਪਰ ਅਸੀਂ ਇੱਥੋਂ ਕਨੈਕਟਿੰਗ ਫਲਾਈਟ ਲੈਂਦੇ ਹਾਂ, ਪਰ ਪਰਸਨ ਸਾਨੂੰ ਢਾਈ ਸੌ ਡਾਲਰ ਵੱਧ ਦੇਣਾ ਪੈਂਦਾ ਹੈ। ਜਿਹੜੇ ਸ਼ਿਕਾਗੋ ਇੰਨਾ ਵੱਡੇ ਵੱਡੇ ਸ਼ਹਿਰਾਂ 'ਚ ਰਹਿੰਦੇ ਹਨ, ਉਹ ਸਿੱਧਾ ਹੀ ਮੰਨਦੇ ਹਾਂ ਦਿੱਲੀ ਪਹੁੰਚ ਜਾਂਦੇ ਹਨ, ਉਹਨਾਂ ਦਾ ਦੋ ਢਾਈ ਸੌ ਦੇ ਬਚਦਾ ਹੈ। ਉਹਦੀ ਬਜਾਏ ਉਹ ਦੋ ਢਾਈ ਸੌ ਅੰਮ੍ਰਿਤਸਰ ਏਅਰ ਕਨੈਕਟਿੰਗ ਫਲਾਈਟ ਲੈ ਕੇ ਅੰਮ੍ਰਿਤਸਰ ਪਹੁੰਚ ਜਾਣ। ਕਿਉਂ ਨਹੀਂ ਇਸ ਤਰ੍ਹਾਂ ਕਰਦੇ? ਸੋ ਅਸੀਂ ਜਿਹੜਾ ਕੰਮ ਸਾਨੂੰ ਕਰਨਾ ਚਾਹੀਦਾ, ਉਸ ਵੱਲ ਸਾਡਾ ਧਿਆਨ ਨਹੀਂ ਹੈ, ਮਾਫ ਕਰਨਾ। ਅੰਮ੍ਰਿਤਸਰ ਤੋਂ ਬਹੁਤ ਫਲਾਈਟਾਂ ਹਨ। ਇਹ ਜਿਹੜਾ ਵੀਡੀਓ ਛੇ ਹਜ਼ਾਰ ਟੈਕਸੀਆਂ ਜਾਂਦੀਆਂ ਨੇ, ਇਹਦੇ ਨਾਲ ਵੱਡਾ ਨਵਾਂ ਹਵਾਈ ਅੱਡਾ ਬਣ ਸਕਦਾ ਹੈ, ਇਸ ਤਰ੍ਹਾਂ ਬਣ, ਚਲੋ। ਪਰ ਐਵੇਂ ਹੀ ਪਹਿਲਾਂ ਆਪਸ਼ਨ ਟਰੈਵਲ ਏਜੰਟ ਨੂੰ ਕਹੋ ਕਿ ਮੈਂ ਅੰਮ੍ਰਿਤਸਰ ਤੋਂ ਮੈਂ ਫਲਾਈਟ ਲੈਣੀ ਹੈ, ਜਾਂ ਤੁਸੀਂ ਵੀ ਸਰਚ ਕਰੋ। ਇਹ ਜਿਹੜੇ ਬਜ਼ੁਰਗ ਆਏ ਸਨ ਬ੍ਰਿਸਬੇਨ ਤੋਂ, ਬਹੁਤ ਫਲਾਈਟ ਸਨ ਬ੍ਰਿਸਬੇਨ ਤੋਂ ਸਿੰਗਾਪੁਰ ਏਅਰਲਾਈਨ। ਸਿੰਗਾਪੁਰ ਤੱਕ।